ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪ੍ਰੈਸ ਕਾਨਫਰੰਸ ਗਿੱਲ ਰੋਡ ਤੇ ਇਸ ਕਰਕੇ ਰੱਖੀ ਗਈ ਆ ਕਿ ਅਠਾਰਾਂ ਪੰਜ ਚੌਵੀ ਨੂੰ ਇੰਟਰਨੈਸ਼ਨਲ ਸੰਤ ਸਮਾਜ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਨਸ਼ਿਆਂ ਦੇ ਖਿਲਾਫ ਮਤੇ ਪਾਸ ਕੀਤੇ ਗਏ, ਜੋ ਅਖਬਾਰਾਂ 'ਚ ਆਏ ਜਾਂ ਜਿਹੜਾ ਦੂਸਰੇ ਮੀਡੀਆ ਚੈਨਲ ਉਹਨਾਂ 'ਚ ਵੀ ਆਏ। ਤੇ ਉਪਰੰਤ ਮੇਰੇ ਤੇ ਕਸ਼ਟ ਆ ਰਿਹਾ, ਕਿਉਂਕਿ ਸਾਡੇ ਖੰਨੇ ਐਸਐਸਪੀ ਸੀ, ਮੈਂ ਨਾਂ ਨਹੀਂ ਲੈਂਦਾ ਕਿਉਂਕਿ ਮੀਡੀਆ ਨੇ ਨਾਂ ਚੱਕਣਾ ਨਹੀਂ ਹੈ, ਮੈਂ ਤਾਂ ਨਾਂ ਲੈ ਦਿੰਦਾ। ਐਸਐਸਪੀ ਰਿਹਾ ਲੋਕ ਖੰਨੇ ਤੇ ਬੜਾ ਨਸ਼ਾ ਵੇਚਿਆ ਉਸਨੇ। ਅੱਜ ਕੱਲ੍ਹ ਉਹ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਹੈ ਚੰਡੀਗੜ੍ਹ। ਉਹਨੂੰ ਇਹ ਦੁੱਖ ਲੱਗਿਆ ਹੋਣਾ ਬਹੁਤ ਭਾਰਾ ਵੀ ਨਸ਼ਿਆਂ ਦੇ ਖਿਲਾਫ ਕਿਉਂ ਗੱਲ ਕਰਦੇ ਨੇ, ਕਿਉਂ ਬੋਲਦੇ ਆ। ਤੇ ਉਹਨੇ ਮੇਰੇ ਘਰ ਦੀ ਰੇਕੀ ਛੇ ਜੂਨ ਨੂੰ ਕੀਤੀ ਜਗੇੜੇ ਪਿੰਡ। ਉਹਦੇ ਰੀਡਰ ਨੇ ਬੰਸੀ ਲਾਲ, ਉਹਦੇ ਰੀਡਰ ਦਾ ਨਾਮ ਬੰਸੀ ਲਾਲ ਆ, ਉਸਨੇ ਰੇਕੀ ਕੀਤੀ। ਫਿਰ ਚੌਦਾਂ ਨੂੰ ਸਾਰੇ ਮੇਰੇ ਘਰ ਦੀਆਂ ਫੋਟੋਆਂ ਫੋਟੋਆਂ ਖਿੱਚੀਆਂ। ਸਤਾਰਾਂ ਤਰੀਕ ਨੂੰ ਇੱਕ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਖੜ੍ਹੀ ਦੇਖੀ ਗਈ ਉੱਥੇ। ਇਸ ਕਰਕੇ ਮੈਂ ਇਸ ਸੰਬੰਧ ਵਿੱਚ ਚਿੱਠੀਆਂ ਸਾਰੇ ਸਾਰੇ ਕੱਢੀਆਂ ਨੇ, ਉਸ ਦਾ ਬਾਈ ਨੇਮ ਨਾਮ ਲਿਖ ਕੇ ਅ, ਪ੍ਰਧਾਨ ਮੰਤਰੀ ਨੂੰ, ਹੋਮ ਮਿਨਿਸਟਰ ਨੂੰ, Chief Secretary of India, Chief Secretary Punjab, Home Secretary Punjab ਅਤੇ ਗਵਰਨਰ ਸਾਹਿਬ ਪੰਜਾਬ, ਮਾਨਯੋਗ Chief Justice Punjab, Home Secretary Punjab, ਸਾਰਿਆਂ ਨੂੰ ਮੈਂ ਚਿੱਠੀਆਂ ਕੱਢੀਆਂ ਨੇ ਕਿ ਮੇਰੀ ਸੇਫਟੀ ਕੀਤੀ ਜਾਵੇ ਤੇ ਇਸ ਦੀ ਜਾਂਚ ਕੀਤੀ ਜਾਵੇ, ਇਸ ਦੀ ਇਨਕੁਆਇਰੀ ਕੀਤੀ ਜਾਵੇ। ਤੇ ਇਹ ਨਸ਼ਿਆਂ ਦੇ ਖਿਲਾਫ ਜੋ ਅਸੀਂ ਬੋਲਦੇ ਹਾਂ ਤੇ ਸਾਨੂੰ ਇਹ ਜਿਹੜੇ ਰੋਕਣ ਵਾਲੇ ਨੇ ਉਹ ਵੀ ਪੈ ਨਿਕਲੇ ਆ। ਤੇ ਅਸੀਂ ਡਰਦੇ ਨਹੀਂ ਇਹਨਾਂ ਤੋਂ, ਅਸੀਂ ਆਪਦਾ ਕੰਮ ਜਾਰੀ ਰੱਖਾਂਗੇ, ਇਹ ਲੜਾਈ ਜਾਰੀ ਰੱਖਾਂਗੇ ਨਸ਼ਿਆਂ ਦੇ ਖਿਲਾਫ, ਚਾਹੇ ਸਾਨੂੰ ਕਿੰਨਾ ਵੀ ਕਸ਼ਟ ਝੱਲਣਾ ਪਵੇ। ਮੇਰੇ ਨਾਲ ਜਿੰਨੇ ਬੈਠੇ ਨੇ ਖੱਬੇ ਸੱਜੇ ਸਾਰੇ ਯੋਧੇ ਨੇ, ਸਾਰੇ ਇਸ ਕੰਮ ਵਾਸਤੇ ਨੇ ਵੀ ਅਸੀਂ ਇਹ, ਇਸ ਕੰਮ ਲਈ ਕੁਛ ਵੀ ਹੋ ਜਾਵੇ ਤੇ ਅਸੀਂ ਵੀ ਨ- ਨਸ਼ਿਆਂ ਦੇ ਖਿਲਾਫ ਲੜਾਂਗੇ, ਖੜਾਂਗੇ। ਸਾਡੇ ਨੌਜਵਾਨ ਅੱਜ ਤੁਸੀਂ ਅ, ਟੀ- ਟੀ- ਟੈਲੀਵਿਜ਼ਨ ਦੇਖਦੇ ਹੋ ਜਾਂ ਅਖਬਾਰ ਪੜ੍ਹਦੇ ਹੋ ਜਾਂ ਨੈੱਟ 'ਤੇ ਦੇਖਦੇ ਹੋ, ਕੀ ਦੇਖਦੇ ਹੋ? ਇੱਕ ਨੌਜਵਾਨ ਰੋਜ਼ ਮਰਦਾ ਹੈ। ਮੈਂ ਇਹਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਦਿਨ ਮੋਗੇ ਜ਼ਿਲ੍ਹੇ 'ਚ ਚਾਰ ਬੱਚੇ ਇੱਕ ਦਿਨ 'ਚ ਮਰ ਗਏ ਨਸ਼ੇ ਦੀ ਓਵਰਡੋਜ਼ ਨਾਲ। ਆਹ ਥੋੜ੍ਹੇ ਦਿਨਾਂ ਦੀ ਗੱਲ ਆ, ਪੰਜ ਛੇ ਦਿਨ ਹੋਏ ਨੇ। ਹੁਣ ਮੈਂ ਅੱਜ ਖਬਰਾਂ ਸੁਣਦਾ ਸੀ, ਕੱਲ੍ਹ ਬਠਿੰਡੇ ਜ਼ਿਲ੍ਹੇ 'ਚ ਮਰਿਆ ਇੱਕ ਓਵਰਡੋਜ਼ ਨਾਲ, ਚਾਰ ਭੈਣਾਂ ਦੇ ਇੱਕ ਪੁੱਤ। ਰੋਜ਼ ਇਹ ਕੁਛ ਹੋ ਰਿਹਾ। ਸਰਕਾਰ ਸੁੱਤੀ ਪਈ ਹੈ, ਸਰਕਾਰ ਗੱਲਾਂ ਕਰਦੀ ਹੈ, ਗੱਲਾਂ ਦਾ ਕੜਾਹ ਕਰਦੀ ਹੈ, ਗੱਲਾਂ ਦੇ ਝੂਠੇ ਗੱਫੇ ਦੇ ਰਹੀ ਹੈ, ਕਰਦੀ ਕੁਛ ਨਹੀਂ, ਜਵਾਨੀ ਖਤਮ ਹੋ ਰਹੀ ਹੈ। ਰਾਜ ਇਹਨਾਂ ਨੇ ਕਿਹਨਾਂ ਦੇ ਕਰਨਾ? ਜਦੋਂ ਇੱਥੇ ਜਵਾਨੀ ਖਤਮ ਹੋ ਗਈ, ਲੋਕ ਹੀ ਮਰ ਗਏ, ਰਾਜ ਕਿਹਨਾਂ ਕਿਹਨਾਂ ਦੇ ਕਰਨਾ ਇਹਨਾਂ ਨੇ?
ਤੇ ਇਸ ਕਰਕੇ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਤੇ ਪੁਲਿਸ ਬਾਰੇ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਵੀ ਪੁਲਿਸ ਨਸ਼ੇ ਵੇਚਦੀ ਹੈ, ਆਪ ਹੀ ਕਿਹਾ ਉਹਨੇ, ਮੈਂ ਨਹੀਂ ਕਹਿੰਦਾ, ਉਹਨੇ ਕਿਹਾ। ਲੋਕ ਤਾਂ ਕਹਿੰਦੇ ਨੇ ਇਹ ਗੱਲ ਤੇ ਪਰ ਉਹ ਮੁੱਖ ਮੰਤਰੀ ਨੂੰ ਕਹਿਣਾ ਪਿਆ ਇਹ ਗੱਲ। ਪਰ ਉਹਨੇ ਮੈਨੂੰ ਇਹ ਅਫਸੋਸ ਨਾਲ ਇਹ ਕਹਿਣਾ ਪੈਂਦਾ, ਉਹਨੇ ਛੋਟਿਆਂ ਦਾ ਨਾਂ ਲਿਆ, ਵੱਡਿਆਂ ਦਾ ਨਾਂ ਲੈਣਾ ਚਾਹੀਦਾ। ਜਦੋਂ ਵੱਡਿਆਂ ਦਾ ਨਾਂ ਲਿਆ, ਛੋਟੇ ਤਾਂ ਆਪੇ ਆ ਜਾਂਦੇ ਨੇ ਵਿੱਚ। ਹਾਥੀ ਦੀ ਪੈੜ ਸਾਰੇ ਜਾਨਵਰਾਂ ਦੀ ਪੈੜ ਆ ਜਾਂਦੀ ਆ ਸਾਰਿਆਂ ਦੀ, ਉਹਨੂੰ ਵੱਡਿਆਂ ਦਾ ਨਾਂ ਲੈਣਾ ਚਾਹੀਦਾ ਸੀ। ਇਸ ਕਰਕੇ ਇਹ ਪ੍ਰੈਸ ਕਾਨਫਰੰਸ ਰੱਖੀ ਆ ਅਸੀਂ। ਮੈਂ ਮੇਰੀ ਜਾਨ ਨੂੰ ਵੀ ਖਤਰਾ, ਮੇਰੀ ਪ੍ਰਾਪਰਟੀ ਨੂੰ ਵੀ ਖਤਰਾ, ਤੇ ਇਸ ਕਰਕੇ ਮੈਂ ਫਿਰ ਵੀ ਇਹ ਕਹਿਣਾ ਚਾਹੁੰਦਾ ਵੀ ਮੈਂ ਡਰਦਾ ਨਹੀਂ, ਮੈਂ ਇਹ ਨਸ਼ਿਆਂ ਦੇ ਖਿਲਾਫ ਲੜਦਾ ਰਹਾਂ।
ਬਾਬਾ ਜੀ, ਇੱਕ ਸੁਣਨ ਵਿੱਚ ਆਇਆ ਕਿ ਕਾਫੀ ਡੇਰਿਆਂ ਵਿੱਚ ਵੀ ਨਸ਼ਾ ਵਿਕਦਾ ਹੈ, ਉੱਧਰ ਪੁਲਿਸ ਦਾ ਧਿਆਨ ਨਹੀਂ ਜਾਂਦਾ।
ਅਤੇ ਉਹ ਦੇਖੋ, ਜਿਹੜਾ ਨਸ਼ਾ ਵਿਕਦਾ ਤੁਸੀਂ ਕਹਿੰਦੇ ਹੋ ਡੇਰਿਆਂ 'ਚ ਵਿਕਦਾ ਹੋਣਾ, ਪਰ ਇਹ ਗੌਰਮੈਂਟ ਕਹਿੰਦੇ ਨੇ ਗੌਰਮੈਂਟ ਵੀ ਮਿੰਟ ਮਿੰਟ ਦੀ ਗੌਰ। ਉਹ ਤਾਂ ਸਰਕਾਰ ਕਹਿੰਦੀ ਸਾਨੂੰ ਕੀੜੀ ਫਿਰਦੀ ਦੀਂਹਦੀ ਆ, ਜਿੱਥੇ ਕੀੜੀ ਫਿਰਦੀ ਆ ਨਾ ਜਿੱਥੇ ਪੰਜਾਬ 'ਚ, ਉਹ ਸਾਨੂੰ ਦੀਂਹਦੀ ਆ ਕਿੱਥੇ ਫਿਰਦੀ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਨਸ਼ੇ ਕਿੱਥੇ ਵਿਕਦੇ ਨੇ, ਕੌਣ ਵੇਚ ਰਿਹਾ, ਇਹ ਨਹੀਂ ਪਤਾ ਹੈ ਇਹਨਾਂ। ਇਹ ਸਰਕਾਰ ਹੀ ਬੇਸ਼ਰਮ ਕਹਿ ਲਓ ਹੋਈ ਹੋਈ ਆ, ਪਤਾ ਹੁੰਦੇ ਵੀ ਫੇਰ ਵੀ ਕੋਈ ਕਾਰਵਾਈ ਨਹੀਂ ਕਰਦੇ। ਪਤਾ
ਨਹੀਂ, ਹੁਣ ਪੰਜਾਬ ਸਰਕਾਰ ਕਹਿ ਰਹੀ ਹੈ ਜਿਹੜੇ ਨਸ਼ਾ ਵੇਚਦੇ ਸੀਗੇ ਤੇ ਵੇਚਦੇ ਨੇ, ਉਹਨਾਂ ਦੀ ਪ੍ਰਾਪਰਟੀ ਵੀ ਸੀਲ ਕੀਤੀ ਜਾਏਗੀ।
ਹਾਂ, ਕੀਤੀ ਜਾਵੇ। ਮੈਂ ਕਹਿੰਦਾ ਵੀ ਉਹ ਕਰੇ ਪਹਿਲਾਂ। ਉਹ ਉਹਨਾਂ ਨੇ ਨਸ਼ਾ ਵੇਚਿਆ ਪੰਜ ਸਾਲ ਗੁਰਕੀਰਤ ਸਿੰਘ ਕੋਟਲੀ ਨੇ, ਤੇ ਨੰਗਾ ਚਿੱਟਾ ਵੇਚਿਆ, ਸਾਰੇ ਲੋਕਾਂ ਨੂੰ ਪਤਾ। ਲਖਬੀਰ ਸਿੰਘ ਲੱਖੇ ਨੇ ਵੇਚਿਆ, ਉਹਦੀ ਪ੍ਰਾਪਰਟੀ ਜਿਹੜੇ ਕਰੇ। ਜਿਹੜੇ ਮੈਂ ਜਿਹੜੇ ਐਸ ਐਸ ਪੀ ਦਾ ਮੈਂ ਲਾ ਲੈਂਦਾ, ਉਹਨੇ ਨਸ਼ਾ ਵੇਚਿਆ, ਉਹਨਾਂ ਦੀ ਕਰਨ ਪ੍ਰਾਪਰਟੀ ਉਹਨਾਂ ਦੀ ਹੁਣ ਉਹਨਾਂ ਦੀ ਪ੍ਰਾਪਰਟੀ। ਇਸ ਤਾਂ ਕਹਿੰਦੇ ਆ ਇਹ ਗੱਲ ਹੋਣੀ ਚਾਹੀਦੀ ਹੈ, ਚੰਗੀ ਗੱਲ ਹੈ, ਅਸੀਂ ਇਸ ਗੱਲ ਦੀ ਹਮਾਇਤ ਕਰਦੇ ਹਾਂ। ਪਰ ਇਹ ਗੱਲ ਕੋਈ ਬਾਹਲੀ ਹੋਣੀ ਨਹੀਂ, ਇਹ ਥੋੜ੍ਹੀ ਹੋਣੀ ਹੈ। ਇਹ ਗੱਲ ਹੋਊਗੀ, ਥੋੜ੍ਹੀ ਹੋਊਗੀ।
ਅੱਛਾ, ਜਿਹੜੇ ਤੁਹਾਡੇ ਘਰ ਦੇ ਬਾਹਰ ਰੇਕੀ ਕਰਦੇ ਸੀ, ਉਹਨਾਂ ਦੀ ਕੋਈ ਵੀਡੀਓ ਜਾਂ ਫੋਟੋਆਂ ਹੈਗੀਆਂ ਨੇ ਤੁਹਾਡੇ ਕੋਲ?
ਮੇਰੇ ਕੋਲ ਨਹੀਂ, ਉਹ ਫੋਟੋ ਤਾਂ ਉਹ ਖਿੱਚ ਕੇ ਗਏ ਨੇ, ਮੈਂ ਥੋੜ੍ਹਾ ਖਿੱਚੀਆਂ ਨੇ ਫੋਟੋ।
ਠੀਕ।
ਰੇਕੀ ਤਾਂ ਉਹਨਾਂ ਨੇ ਕੀਤੀ ਹੈ, ਫੋਟੋ ਵੀ ਉਹਨਾਂ ਨੇ ਖਿੱਚੀਆਂ ਨੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਨਾਂ ਨੇ?
ਬੰਸ਼ੀ ਲਾਲ ਆ ਉਹਦਾ ਨਾਂ, ਰੀਡਰ ਆ ਉਹਦਾ।
ਨਹੀਂ ਨਹੀਂ, ਤੁਹਾਨੂੰ ਫਿਰ ਕਿੱਦਾਂ ਕਿ ਪਤਾ ਲੱਗ ਗਿਆ ਕਿ?
ਮੈਂ ਆਪ ਦੇਖਿਆ, ਤਿੰਨੇ ਚੀਜ਼ਾਂ ਮੈਂ ਆਪ ਹੀ ਦੇਖੀਆਂ ਨੇ, ਆਪਣੀ ਅੱਖਾਂ ਨਾਲ ਦੇਖੀਆਂ ਨੇ।
ਅੱਛਾ ਜੀ।
ਸੋਲਾਂ ਨੂੰ ਵੀ ਮੈਂ ਦੇਖਿਆ, ਫਿਰ ਮੈਂ ਚੌਦਾਂ ਨੂੰ ਦੇਖਿਆ ਉਹ, ਫਿਰ ਮੈਂ ਸਤਾਰਾਂ ਨੂੰ ਦੇਖਿਆ, ਮੈਂ ਆਪ ਦੇਖਿਆ।
ਠੀਕ।
ਮੈਂ ਕਿਸੇ ਸੁਣੇ ਸੁਣਾ ਦੀ ਗੱਲ ਨਹੀਂ ਕਰਦਾ, ਮੈਂ ਦੇਖਿਆ ਆਪ।
ਠੀਕ ਹੈ।
ਜੇ ਬਾਬਾ ਜੀ ਦੇਖਿਆ ਜਾਵੇ, ਸੰਤ ਸਮਾਜ ਦਾ ਨਾਂ, ਸੰਤ ਸਮਾਜ ਆਪਣੇ ਸਮਾਜ ਵਿੱਚ ਬਹੁਤ ਵੱਡਾ ਨਾਮ ਰੱਖਦਾ ਤੇ ਸੰਤ ਸਮਾਜ ਵਿੱਚ ਤੁਹਾਡਾ ਵੀ ਬਹੁਤ ਵੱਡਾ ਨਾਮ ਆ। ਜੇ ਤੁਹਾਡੇ ਨਾਲ ਇਹ ਕੁਝ ਹੋ ਰਿਹਾ ਵਾ ਤਾਂ ਫਿਰ ਇਹ ਦੂਜੇ ਲੋਕਾਂ ਦਾ ਕੀ ਬਣੂਗਾ?
ਮੈਂ ਇਹ ਇਹੀ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਵੀ ਇੱਕ ਸਮਾਜ ਦੇ ਜ਼ਿੰਮੇਵਾਰ ਵਿਅਕਤੀ ਨਾਲ ਪੁਲਿਸ ਇਹ ਕੁਛ ਕਰਦੀ ਆ ਜਿਹੜਾ ਨਸ਼ਿਆਂ ਦੇ ਖਿਲਾਫ ਬੋਲਦਾ। ਆਮ ਲੋਕ ਤਾਂ ਕੁਛ ਕਰ ਹੀ ਨਹੀਂ ਸਕਦੇ। ਮੈਂ ਹੁਣ ਤੁਹਾਡੀ ਮੀਡੀਆ ਵੱਡੀ ਥੋੜ੍ਹੀ ਜਿਹੀ ਗੱਲ ਆ, ਮੈਂ ਜੇ ਕਹੋ ਤਾਂ ਕਹਿ ਦਿੰਦਾ। ਤੇ ਡਾਕਟਰ ਬਲਬੀਰ ਸਿੰਘ ਨੇ ਮੋਗੇ ਨੈਸਲੇ ਜਿਹੜੀ ਫੈਕਟਰੀ ਆ ਨਾ ਦੁੱਧ ਦੀ, ਉਹਦੇ ਨਾਲ ਘਰ ਆ ਉਹਦਾ।
ਉਹਨੇ ਮੈਨੂੰ ਦੱਸਿਆ ਕਿ ਮੈਂ ਆਪਦੀ ਕਿਰਤ ਕਮਾਈ ਵਿੱਚੋਂ ਸਾਲ 'ਚ ਪੰਜ ਪੰਜ ਛੇ ਬੰਦਿਆਂ ਦਾ ਨਸ਼ਾ ਛਡਾਉਂਦਾ ਸੀ ਆਪਦੀ ਜੇਬ ਵਿੱਚੋਂ। ਪਰ ਮੈਂ ਕਿਹਾ ਹੁਣ? ਕਹਿੰਦਾ ਹੁਣ ਨਹੀਂ ਛਡਾਉਂਦਾ। ਮੈਂ ਹੁਣ ਕੀ ਹੋ ਗਿਆ? ਕਹਿੰਦਾ ਹੁਣ ਇਹ ਹੋ ਗਿਆ ਕਿ ਸਾਡੇ ਲਵੇ ਇੱਕ ਘਰ ਹੈ ਤੇ ਉਹ ਨਸ਼ਾ ਵੇਚਦਾ ਉਹ, ਤੇ ਮੋਟਾ ਨਸ਼ਾ ਲੈ ਕੇ ਆਇਆ ਉਹ, ਤੇ ਉਹਦੇ ਘਰੇ ਬਾਹਰਲੇ ਸੂਬੇ ਦੀ ਪੁਲਿਸ ਆਈ, ਐਸ ਪੀ ਆਪ ਆਇਆ ਨਾਲ ਹੋਰ ਪੁਲਿਸ ਵਾਲੇ, ਤੇ ਉਹ ਕਹਿੰਦਾ ਵੀ ਤੁਹਾਡਾ ਨਾਂ ਫਲਾਨਾ? ਕਹਿੰਦਾ ਹਾਂ ਮੇਰਾ ਫਲਾਨਾ ਨਾਂ। ਤੁਹਾਡੇ ਘਰੇ ਇੰਨਾ ਚਿੱਟਾ, ਇੰਨਾ ਨਸ਼ਾ? ਕਹਿੰਦਾ ਹਾਂ ਹੈਗਾ, ਸਭ ਕੁਛ ਹੈਗਾ। ਕਹਿੰਦਾ ਤੁਹਾਨੂੰ ਅਰੈਸਟ ਕਰਨਾ। ਕਹਿੰਦਾ ਅਰੈਸਟ ਤਾਂ ਤੂੰ ਹੋਵੇਂਗਾ, ਮੈਂ ਨਹੀਂ ਹੁੰਦਾ, ਤੂੰ ਹੋਵੇਂਗਾ। ਉਹਨੇ ਜਿਹਦਾ ਨਾਂ ਬਦਨਾਮ ਆ ਉਹਦਾ ਨਾਂ ਤਾਂ ਬਿਲਕੁਲ ਲੈਣਾ ਹੀ ਚਾਹੀਦਾ। ਬਿਕਰਮਜੀਤ ਮਜੀਠੀਆ ਦਾ ਮਿਨਿਸਟਰ ਸੀ, ਉਹਨੇ ਮਜੀਠੀਆ ਨੂੰ ਫੋਨ ਲਾਇਆ ਵੀ ਆਹ ਦੇਖੋ ਮੈਨੂੰ ਫੜਨ ਵਾਲਾ ਗਿਆ। ਉਹ ਕਹਿੰਦਾ ਮੈਨੂੰ ਫੜਾ ਫੋਨ। ਉਹਨਾਂ ਨੂੰ ਫੋਨ ਫੜਾਇਆ, ਕਹਿੰਦਾ ਤੂੰ ਭਲੇ ਮਾਨਸੀ ਨੇ ਜਾਣਾ, ਦੂਜੇ ਲੋਟ ਜਾਣਾ? ਮੈਂ ਹੁਣੀ ਮੌਕੇ ਦੇ ਐਸ ਐਸ ਪੀ ਨੂੰ ਫੋਨ ਕਰਦਾ, ਤੈਨੂੰ ਹੁਣ ਫੜ ਕੇ ਅੰਦਰ ਦੇ ਦੇ। ਭੱਜ ਗਏ ਉਹ ਸਾਰੇ। ਇਹ ਹਾਈ ਲੈਵਲ ਆ ਸਾਰਾ ਜਿਹੜਾ, ਇਹ ਸਾਰੇ ਕੁਛ ਕਰਦੇ ਨੇ। ਛੋਟੇ ਬੰਦੇ ਤਾਂ ਹੀ ਤਾਂ ਵਿਚਾਰੇ ਡਰਦੇ, ਕੁਛ ਬੋਲਦੇ ਨਹੀਂ। ਜਦੋਂ ਵੱਡੇ ਲੋਕ ਕਰਦੇ ਨੇ ਕੁਛ, ਹੋਰ ਬਹੁਤ ਨੇ ਵੱਡੇ ਵੱਡੇ ਇਹ ਸਰਕਾਰ ਦੇ ਵਿੱਚ ਐਮ ਐਲ ਏ ਨੇ ਜਿਹੜੇ ਨਸ਼ਾ ਵੇਚਣ ਜਿਹਨੇ ਹਿੱਸਾ ਕੀਤਾ, ਮੰਤਰੀ ਨੇ, ਸਭ ਪਤਾ ਸਰਕਾਰ ਨੂੰ, ਕਿਹੜਾ ਨਹੀਂ ਪਤਾ?
ਹੂੰ
ਪਤਾ ਸਾਰਾ ਕੁਛ ਪਤਾ।
ਫਿਰ ਤੁਸੀਂ ਇੰਨੀ ਮੁਸ਼ਕਲ ਜੇ ਮੁਸ਼ਕਲ
ਪਰ ਕਿ ਮੈਂ ਇਹ ਕਹਿਣਾ ਵੀ ਅਸੀਂ ਹਟਾ ਨਹੀਂ ਸਕਦੇ, ਪਰ ਅਸੀਂ ਬੋਲ ਤਾਂ ਸਕਦੇ ਹਾਂ ਨਾ।
ਹਾਂ ਹੂੰ
ਸਾਡੀ ਜਿਹੜੀ ਜ਼ਿੰਮੇਵਾਰੀ ਹੈ ਕਹਿਣ ਦੀ, ਉਸ ਕਹਿ ਕਹਿੰਦੇ ਅਸੀਂ ਕਹਿੰਦੇ ਰਹਾਂਗੇ।
ਹੂੰ
ਕਹਾਂਗੇ।
ਜੇ ਦੇਖਿਆ ਜਾਵੇ, ਤੁਸੀਂ ਦੀਵਾਨ ਲਾਉਂਦੇ ਹੋ ਪਿੰਡਾਂ ਵਿੱਚ ਜਾ ਕੇ, ਆਪਾਂ ਗੁਰ ਗੁਰਮੁਖੀ ਦਾ ਪ੍ਰਚਾਰ ਕਰਦੇ ਹੋ, ਪ੍ਰਚਾਰ ਕਰਦੇ ਹੋ, ਤਾਂ ਇਹ ਵੀ ਪ੍ਰਚਾਰ ਕੀਤਾ ਜਾ ਸਕਦਾ।
ਹਾਂਜੀ ਕਰਦੇ ਹਾਂ ਜੀ, ਕਰਦੇ ਹਾਂ।
ਤੇ
ਹੋਰ ਵੀ ਬਹੁਤ ਸੰਤ ਕਰਦੇ ਨੇ ਵੀ ਨਸ਼ਿਆਂ ਦੇ ਖਿਲਾਫ ਕਹਿੰਦੇ ਨੇ, ਕਰਦੇ ਨੇ।
ਤੁਸੀਂ ਲੜਾਈ ਨੂੰ ਕਿਵੇਂ ਵਧਾਓਗੇ ਅੱਗੇ, ਇਹ ਮੁਸ਼ਕਲਾਂ ਲੜਦੇ ਹੋਏ? ਇੰਨੀ ਮੁਸ਼ਕਲਾਂ ਤੁਹਾਡੇ ਆਉਣਗੀਆਂ, ਅੜਚਣਾਂ ਆਉਣਗੀਆਂ, ਤੁਸੀਂ ਇਸ ਲੜਾਈ ਨੂੰ ਫਿਰ ਅੱਗੇ ਕਿਵੇਂ ਵਧਾਓਗੇ?
ਦੇਖੋ ਕਿ ਕਿੰਨੀ ਵੱਧਦੀ ਆ, ਉਹ ਤਾਂ ਹੁਣ ਮੂਹਰੇ ਆਉਣੀ ਗੱਲ ਕਿੰਨੀ ਵੱਧਦੀ ਆ, ਇਹ ਗੱਲ ਖਤਮ ਹੁੰਦੀ ਆ ਜਾਂ ਹੋਰ ਵੱਧਦੀ ਆ, ਫਿਰ ਜਿਵੇਂ ਹੋਰ ਵੱਧਦੀ ਆ ਅਸੀਂ ਉਹ ਅਸੀਂ ਵੀ ਅੱਗੇ ਵਧਾਂਗੇ।
ਕੋਈ ਪਲਾਨ ਤਾਂ ਹੋਊਗਾ।
ਫਿਰ
ਠੀਕ
ਸਾਡੇ ਕੋਲ ਵੀ ਰਾਹ ਹੈਗੀ ਵਧਣ ਦੀ।
ਠੀਕ ਹੈ।
ਓਕੇ।
ਹਾਂ।